ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦਾ ਕੋਟਾਨ ਕੋਟ ਸ਼ੁਕਰ ਹੈ ਜੋ ਸਤਿਗੁਰ ਸੱਚੇ ਪਾਤਸ਼ਾਹ ਨੇ, ਪੂਰੇ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਆਪਣੇ ਲੜ ਲਾਇਆ ਹੈ। ਕਿਉਂਕਿ ਪੁਰਾਣੇ ਯੁੱਗਾਂ ਵਿੱਚ ਵੀ ਅਕਾਲ ਪੁਰਖ ਸਰਗੁਣ ਦਾ ਰੂਪ ਧਾਰ ਕੇ ਨਿਰਗੁਣ ਧਰਤੀ ਤੇ ਸਮੇਂ-ਸਮੇਂ ਤੇ ਲੋੜ ਅਨੁਸਾਰ ਆਉਂਦਾ ਰਿਹਾ ਹੈ ਤੇ ਨਵੇਂ-ਨਵੇਂ ਅਸੂਲ ਬਣਾਉਂਦਾ ਰਿਹਾ ਹੈ। ਪਰ ਕਲਯੁਗ ਦੇ ਇਸ ਭਿਆਨਕ ਸਮੇਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ ਗਾਡੀ ਰਾਹ ਚਲਾ ਕੇ ਸਾਨੂੰ ਸੁਮੱਤ ਬਖਸ਼ੀ ਹੈ, ਜਿਹਦੇ ਵਿੱਚ ਸਭ ਤੋਂ ਵੱਧ ਮਹੱਤਵਪੂਰਨ ਯੋਗਦਾਨ ਹੈ ਅਕਾਲ ਪੁਰਖ ਨਾਲ ਮਿਲਾਪ ਕਰਾਉਣ ਦਾ, ਅੰਮ੍ਰਿਤ ਵੇਲੇ ਦੀ ਸੰਭਾਲ। ਸਤਿਗੁਰ ਸੱਚੇ ਪਾਤਸ਼ਾਹ ਨੇ ਸ਼ਰਤ ਹੀ ਰੱਖ ਦਿੱਤੀ ਹੈ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਗੁਰ ਸਤਿਗੁਰ ਸੱਚੇ ਪਾਤਸ਼ਾਹ ਦਾ ਜੋ ਸਿੱਖ ਅਖਵਾਉਂਦਾ ਹੈ, ਉਸ ਦਾ ਪਹਿਲਾ ਨਿਯਮ ਹੀ ਇਹ ਬਣਦਾ ਹੈ ਕਿ ਉਹ ਅੰਮ੍ਰਿਤ ਵੇਲੇ ਜਾਗੇ ਤੇ ਉੱਠ ਕੇ ਉਸ ਹਰੀ ਦਾ ਨਾਮ ਧਿਆਵੇ। ਉੱਦਮ ਇਨਸਾਨ ਬੜੇ ਕੰਮਾਂ ਵਾਸਤੇ ਕਰਦਾ ਹੈ, ਪਰ ਸਤਿਗੁਰ ਸੱਚੇ ਪਾਤਸ਼ਾਹ ਆਪਾਂ ਨੂੰ ਸਮਝਾਉਣਾ ਕਰਦੇ ਹਨ ਕਿ ਉੱਦਮ ਕਰੇ ਭਲਕੇ ਪ੍ਰਭਾਤੀ, ਸਵੇਰੇ ਉੱਠ ਕੇ ਉੱਦਮ ਕਰੇ, ਸਭ ਤੋਂ ਪਹਿਲਾ ਕੰਮ ਇਸ਼ਨਾਨ ਕਰੇ, ਅੰਮ੍ਰਿਤਸਰ ਨਾਵੇ, ਪਰਮਾਤਮਾ ਦੇ ਨਾਮ ਨੂੰ ਸਿਮਰਦਾ ਹੋਇਆ ਇਸ਼ਨਾਨ ਕਰੇ। ਇਸ਼ਨਾਨ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਸਾਧਨ ਦੱਸੇ ਹਨ, ਜਿਹੜੇ ਜਿਹੜੇ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਆਪਣੇ ਹੱਥੀਂ ਗੁਰੂ ਘਰ ਉਸਾਰੀ ਕਰਵਾਏ ਹਨ, ਉਹਨਾਂ ਵਿੱਚ ਸਰੋਵਰ ਜ਼ਰੂਰ ਬਣਵਾਏ ਹਨ। ਜਿਵੇਂ ਅੰਮ੍ਰਿਤਸਰ ਦਾ ਹਰਿਮੰਦਰ ਸਾਹਿਬ ਹੈ, ਕੌਲਸਰ ਹੈ, ਸੰਤੋਖਸਰ ਹੈ, ਰਾਮਸਰ ਹੈ। ਤੋ ਇਹ ਸਾਰੀਆਂ ਚੀਜ਼ਾਂ ਦਾ ਮਹੱਤਵ ਜਿਹੜਾ ਹੈ ਸਰੋਵਰਾਂ ਦਾ, ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਜੀਵਨ ਦੇ ਵਿੱਚ ਦਰਸਾਇਆ ਹੈ ਕਿ ਅੰਮ੍ਰਿਤਸਰ ਭਾਵ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਇਨਸਾਨ ਦੀ ਸੁਰਤੀ ਉਸ ਅਕਾਲ ਪੁਰਖ ਦੇ ਚਰਨਾਂ ਨਾਲ ਬਹੁਤ ਸੁਖਾਲੇ ਜੁੜ ਜਾਂਦੀ ਹੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੂਖ ਲੈ ਜਾਵੇ। ਕਹਿੰਦੇ ਇਸ਼ਨਾਨ ਕਰਨ ਤੋਂ ਉਪਰੰਤ ਜਦੋਂ ਅਸੀਂ ਗੁਰੂ ਦੇ ਉਪਦੇਸ਼ ਦੇ ਮੁਤਾਬਕ ਉਸ ਪਰਮਾਤਮਾ ਦੇ ਨਾਮ ਦਾ ਜਪ ਕਰਦੇ ਹਾਂ, ਜਾਪ ਕਰਦੇ ਹਾਂ, ਤਾਂ ਸਾਡੇ ਸਾਰੇ ਹੀ ਪੁਰਾਤਨ ਜਿੰਨੇ ਵੀ ਪਾਪ ਕਿਲਵਿਖ ਹਨ ਉਹ ਸਾਰੇ ਕੱਟੇ ਜਾਂਦੇ ਹਨ ਤੇ ਪਾਪਾਂ ਦਾ ਰਿਜ਼ਲਟ ਰੂਪ ਜਿਹੜੇ ਦੁੱਖ ਅਸੀਂ ਭੋਗ ਰਹੇ ਹੁੰਦੇ ਹਾਂ ਉਹ ਵੀ ਸਾਰੇ ਤਨ ਤੋਂ ਮਨ ਤੋਂ ਉਤਰ ਜਾਂਦੇ ਹਨ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ। ਕਹਿੰਦੇ ਜਦੋਂ ਫਿਰ ਸੂਰਜ ਚੜ੍ਹ ਜਾਵੇ ਤੇ ਫਿਰ ਗੁਰਬਾਣੀ ਦਾ ਗਾਇਨ ਕਰੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਬਹਿੰਦਿਆਂ ਉੱਠਦਿਆਂ ਭਾਵ ਇੱਧਰ ਉੱਧਰ ਜਦੋਂ ਅਸੀਂ ਬਹਿੰਦੇ ਉੱਠਦੇ ਕੀ ਕਰਦੇ ਹਾਂ, ਸੰਸਾਰੀ ਬਿਰਤੀ ਦੇ ਹੋਣ ਕਰਕੇ ਇੱਕ ਦੂਸਰੇ ਦੀ ਚੁਗਲੀ, ਨਿੰਦਾ, ਗੱਲਬਾਤ, ਹਾਸਾ ਮਜ਼ਾਕ, ਠੱਠਾ, ਇਉਂ ਕਰਕੇ ਆਪਣਾ ਸਮਾਂ ਬਤੀਤ ਕਰਦੇ ਹਨ। ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਹੈ ਕਿ ਗੁਰਸਿੱਖਾਂ ਦਾ ਜੀਵਨ ਇਸ ਬਿਰਤੀ ਤੋਂ ਥੋੜ੍ਹਾ ਅਲੱਗ ਹੋਣਾ ਚਾਹੀਦਾ ਹੈ ਕਿ ਉਹਨਾਂ ਨੂੰ ਚਾਹੀਦਾ ਬਹਿੰਦਿਆਂ ਉੱਠਦਿਆਂ ਹਰੀ ਦੇ ਨਾਮ ਨੂੰ ਧਿਆਉਣਾ ਕਰਨ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਕਹਿੰਦੇ ਜਿਨ੍ਹਾਂ ਨੇ ਇਹ ਮਨੋਰਥ ਰੱਖਿਆ, ਜਿਹੜੇ ਜਗਿਆਸੂ ਬਿਰਤੀ ਦੇ ਜੀਵ ਹਨ, ਜਿਹੜੇ ਚਾਹੁੰਦੇ ਹਨ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਕਿ ਇਹੋ ਵਾਰੀ ਹੈ, ਇਸ ਗੱਲ ਨੂੰ ਸਮਝਦੇ ਹਨ ਕਿ ਪਰਮਾਤਮਾ ਦਾ ਮਿਲਾਪ ਇਸੇ ਮਨੁੱਖਾ ਜਨਮ 'ਚ ਹੋ ਸਕਦਾ ਹੈ। ਸੋ ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਗੁਰੂ ਸਾਹਿਬ ਨੂੰ ਉਹੀ ਜੀਵ ਫਿਰ ਭਾਉਂਦੇ ਹਨ ਜਿਹੜੇ ਸਵਾਸ ਸਵਾਸ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹਨ। ਸੋ ਗੁਰਸਿੱਖ ਗੁਰੂ ਮਨ ਭਾਵੇ। ਐਸਾ ਗੁਰਸਿੱਖ ਜੋ ਹੈ ਉਹ ਗੁਰੂ ਦੇ ਮਨ ਨੂੰ ਬਹੁਤ ਚੰਗਾ ਲੱਗਦਾ ਹੈ। ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰ ਉਪਦੇਸ਼ ਸੁਣਾਵੇ। ਪਰ ਇਹ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਨ, ਚਤੁਰਾਈ ਸਿਆਣਪਾਂ ਕਿਤੇ ਕੰਮ ਨਾ ਆਈਏ, ਤੁਠਾ ਸਾਹਿਬ ਜੋ ਦੇਵੇ ਸੋਈ ਸੁਖ ਪਾਈਏ। ਸੋ ਇਹ ਅਵਸਥਾ ਜਿਹੜੀ ਹੈ ਪ੍ਰਾਪਤ ਕਿਸ ਨੂੰ ਹੁੰਦੀ ਹੈ? ਜਿਸ ਤੇ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਮਾਲਕ ਆਪ ਦਿਆਲ ਹੁੰਦੇ ਹਨ। ਉਸ ਗੁਰਸਿੱਖ ਨੂੰ ਹੀ ਗੁਰੂ ਦਾ ਉਪਦੇਸ਼ ਸੁਣਾਉਣਾ ਕਰਦੇ ਹਨ। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਹ ਨਾਮ ਜਪਾਵੇ। ਗੁਰੂ ਰਾਮਦਾਸ ਜੀ ਇੰਨੀ ਨਿਮਰਤਾ ਦਿਖਾਉਂਦੇ ਹਨ ਔਰ ਇੰਨਾ ਸਤਿਕਾਰ ਕਰਦੇ ਹਨ ਐਸੇ ਗੁਰਸਿੱਖ ਦਾ। ਕਹਿੰਦੇ ਕਿ ਮੈਂ ਐਸੇ ਗੁਰਸਿੱਖ ਦੀ ਧੂੜੀ ਨੂੰ ਲੋਚਦਾ ਹਾਂ ਜਿਹੜਾ ਆਪ ਵੀ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ ਤੇ ਹੋਰਨਾਂ ਤੋਂ ਵੀ ਜਪਾਉਂਦਾ ਹੈ। ਕਹਿੰਦੇ ਜਪਾਉਂਦਾ ਕਿਵੇਂ ਹੈ? ਅੰਮ੍ਰਿਤ ਵੇਲੇ ਉੱਠ ਕੇ ਜਾਏ ਅੰਦਰ ਦਰਿਆਏ ਨਾਵੰਦੇ। ਪੁਰਾਤਨ ਗੁਰਸਿੱਖਾਂ ਨੂੰ ਅਸੀਂ ਦੇਖਦੇ ਹਾਂ, ਇੱਥੋਂ ਤੱਕ ਕਿ ਆਪਣੇ ਬਜ਼ੁਰਗਾਂ ਨੂੰ ਵੀ ਅਸੀਂ ਦੇਖਿਆ ਹੈ ਆਪਣੀ ਅੱਖੀਂ ਕਿ ਉਹਨਾਂ ਸਾਰੀ ਉਮਰ ਕਦੇ ਵੀ ਘਰ ਇਸ਼ਨਾਨ ਨਹੀਂ ਕੀਤਾ। ਉਹ ਹਮੇਸ਼ਾ ਅੰਮ੍ਰਿਤ ਵੇਲੇ ਨਾਲੇ ਸੈਰ ਕਰਦੇ ਸਨ ਤੇ ਨਾਲੇ ਬਾਹਰ ਜਿੱਥੇ ਵੀ ਖੁੱਲ੍ਹਾ ਜਲ ਹੁੰਦਾ ਸੀਗਾ, ਚਾਹੇ ਨਦੀ ਹੋਵੇ, ਚਸ਼ਮਾ ਹੋਵੇ, ਦਰਿਆ ਹੋਵੇ, ਟਿਊਬਵੈੱਲ ਹੋਵੇ, ਕਿਤੇ ਵੀ ਹੋਵੇ, ਮਤਲਬ ਖੁੱਲ੍ਹੇ ਦਰਿਆ ਵਰਗੇ ਜਲ ਦੇ ਵਿੱਚ ਇਸ਼ਨਾਨ ਕਰਦੇ ਸਨ। ਸਹਿਜ ਸਮਾਧ ਅਗਾਧ ਵਿੱਚ ਇੱਕ ਮਨ ਹੋਏ ਗੁਰ ਜਾਪ ਜਪੰਦੇ। ਇਸ਼ਨਾਨ ਕਰਨ ਤੋਂ ਬਾਅਦ ਉਹ ਸਹਿਜ ਸਮਾਧੀ ਲਗਾਉਂਦੇ ਹੋਏ ਉਸ ਅਗਾਧ ਪਰਮਾਤਮਾ ਦੇ ਨਾਲ ਆਪਣਾ ਮਨ ਜੋੜ ਕੇ ਗੁਰਜਾਪ ਜਪਦੇ ਸਨ, ਭਾਵ ਗੁਰਮੰਤਰ ਦਾ ਸਿਮਰਨ ਕਰਦੇ। ਤੇ ਅੱਜ ਵੀ ਇਹ ਅਸੂਲ ਜਿਹੜਾ ਹੈ ਇਹ ਰਹਿੰਦੀ ਦੁਨੀਆ ਤੱਕ ਕਾਇਮ ਰਹੇਗਾ ਕਿ ਜਿਹੜਾ ਵੀ ਉਸ ਪਰਮਾਤਮਾ ਦੇ ਨਾਮ ਦੇ ਨਾਲ ਆਪਣੀ ਸੁਰਤ ਨੂੰ ਜੋੜੇਗਾ, ਉਹ ਉਸੇ ਦਾ ਹੀ ਜਪਦਿਆਂ ਜਪਦਿਆਂ ਰੂਪ ਹੋ ਜਾਏਗਾ। ਮੱਥੇ ਟਿੱਕੇ ਲਾਲ ਲਾਏ, ਸਾਧ ਸੰਗਤ ਚੱਲ ਜਾਏ ਬਹੰਦੇ। ਕਹਿੰਦੇ ਉਹ ਆਪਣੇ ਮਸਤਕ ਤੇ ਉਸ ਪਰਮਾਤਮਾ ਦੇ ਪ੍ਰੇਮ ਰੂਪੀ ਟਿੱਕੇ ਨੂੰ ਲਗਾਉਣਾ ਕਰਦੇ ਹਨ ਤੇ ਫਿਰ ਸਾਧ ਸੰਗਤ ਵਿੱਚ ਚੱਲ ਕੇ ਬੈਠਦੇ ਹਨ। ਸ਼ਬਦ ਸੁਰਤ ਲਿਵਲੀਨ ਹੋਏ, ਆਪਣੀ ਸੁਰਤੀ ਨੂੰ ਸ਼ਬਦ ਵਿੱਚ ਲਿਵਲੀਨ ਕਰ ਲੈਂਦੇ ਹਨ। ਸਤਿਗੁਰ ਬਾਣੀ ਗਾਵ ਸੁਣੰਦੇ, ਸਤਿਗੁਰ ਜੀ ਦੀ ਬਾਣੀ ਗਾਉਂਦੇ ਵੀ ਹਨ ਤੇ ਸੁਣਦੇ ਵੀ ਹਨ। ਭਾਏ ਭਗਤ ਭੈ ਵਰਤਮਾਨ ਗੁਰ ਸੇਵਾ ਗੁਰਪੁਰਬ ਕਰੰਦੇ। ਕਹਿੰਦੇ ਪ੍ਰੇਮਾ ਭਗਤੀ ਜਿਹੜੀ ਹੈ ਵਰਤਮਾਨ ਵਿੱਚ ਵੀ ਉਨਾ ਹੀ ਮਹੱਤਵ ਰੱਖਦੀ ਹੈ ਤੇ ਗੁਰੂ ਦੀ ਸੇਵਾ ਕਰਦੇ ਹੋਏ ਬੜੇ ਪਿਆਰ ਦੇ ਨਾਲ ਗੁਰੂ ਦੇ ਪੁਰਬਾਂ ਨੂੰ ਮਨਾਉਣਾ ਕਰਦੇ ਹਨ। ਸੰਝੈ ਸੋ ਦਰ ਗਾਵਣਾ ਮਨ ਮੇਲੀ ਕਰ ਮੇਲ ਮਿਲੰਦੇ। ਕਹਿੰਦੇ ਸਾਂਝ ਦੇ ਸਮੇਂ ਸੋ ਦਾ ਰਹਿਰਾਸ ਦੇ ਪਾਠ ਦਾ ਗਾਇਨ ਕਰਦੇ ਹਨ ਤੇ ਆਪਣੇ ਮਨ ਤੇ ਸੁਰਤੀ ਨੂੰ ਮਿਲਾ ਕੇ ਪਰਮਾਤਮਾ ਦੇ ਚਰਨਾਂ ਵਿੱਚ ਅਰਪਿਤ ਕਰਦੇ ਹਨ। ਰਾਤੀ ਕੀਰਤ ਸੋਹਿਲਾ ਕਰ ਆਰਤੀ ਪ੍ਰਸਾਦ ਵੰਡੰਦੇ। ਕਹਿੰਦੇ ਰਾਤ ਵੇਲੇ ਸੌਣ ਲੱਗਿਆਂ ਗੁਰਸਿੱਖ ਕੀਰਤਨ ਸੋਹਿਲੇ ਦਾ ਪਾਠ ਜ਼ਰੂਰ ਕਰਦੇ ਹਨ ਤੇ ਸ਼ਾਮ ਵੇਲੇ ਆਰਤੀ ਕਰਕੇ ਸੰਗਤ ਵਿੱਚ ਪ੍ਰਸ਼ਾਦ ਵਰਤਾਉਣਾ ਕਰਦੇ ਹਨ। ਗੁਰਮੁਖ ਸੁਖ ਫਲ ਪਿਰਮ ਚਖੰਦੇ। ਇਸ ਤਰੀਕੇ ਦੇ ਨਾਲ ਗੁਰਮੁਖ ਸੁਖ ਰੂਪੀ ਫਲ ਦੀ ਪ੍ਰਾਪਤੀ ਕਰਦੇ ਹੋਏ ਪਰਮਾਤਮਾ ਦੇ ਪਿਆਰ ਨੂੰ ਚਖਦੇ ਹਨ। ਸੋ ਸਤਿਗੁਰ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਹਨ ਕਿ ਅੰਮ੍ਰਿਤ ਵੇਲੇ ਦਾ ਕਿਤਨਾ ਮਹੱਤਵ ਹੈ। ਪਿਛਲ ਰਾਤੀ ਜਾਗਣਾ ਨਾਮਦਾਨ ਇਸ਼ਨਾਨ ਦ੍ਰਿੜਾਏ, ਮਿੱਠਾ ਬੋਲਣ ਨਿਵ ਚੱਲਣ ਹੱਥੋਂ ਦੇ ਕੇ ਭਲਾ ਮਨਾਏ। ਕਹਿੰਦੇ ਅੰਮ੍ਰਿਤ ਵੇਲੇ ਦੇ ਜਾਗਣ ਵਾਲਾ ਇਸ਼ਨਾਨ ਤੇ ਇਹਨਾਂ ਨਿਯਮਾਂ ਦਾ ਪਾਲਣ ਕਰਨ ਵਾਲਾ ਇਨਸਾਨ ਜੋ ਹੈ, ਉਸ ਦੇ ਜੀਵਨ ਨੂੰ ਕਿਹੜੇ ਗੁਣਾਂ ਦਾ ਫਲ ਲੱਗਦਾ ਹੈ? ਉਹਦੇ ਬੋਲ ਮਿੱਠੇ ਹੋ ਜਾਂਦੇ ਹਨ, ਉਹਦੇ ਵਿੱਚ ਨਿਮਰਤਾ ਆ ਜਾਂਦੀ ਹੈ, ਉਹਦੇ ਮਨ ਵਿੱਚ ਦੂਸਰੇ ਕੋਲੋਂ ਕੁਝ ਪ੍ਰਾਪਤ ਕਰਨ ਦੀ, ਖੋਹਣ ਦੀ, ਲੈਣ ਦੀ ਲਾਲਸਾ ਭਾਵ ਲੋਭ ਖਤਮ ਹੋ ਜਾਂਦਾ ਹੈ। ਜਿਹੜੀ ਅਵਸਥਾ ਗੁਰੂ ਸਾਹਿਬ ਨੇ ਆਪਾਂ ਨੂੰ ਸਮਝਾਉਣਾ ਕੀਤੀ ਹੈ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਨੇੜੇ ਨਹੀਂ ਜਾਣਾ। ਜਿਹੜਾ ਇਨਸਾਨ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਾ ਹੈ, ਸਹਿਜੇ ਹੀ ਉਸ ਦੇ ਵਿੱਚ ਇਹ ਗੁਣ ਪ੍ਰਵੇਸ਼ ਕਰ ਜਾਂਦੇ ਹਨ। ਕਿਹੜੇ? ਮਿੱਠਾ ਬੋਲਣਾ, ਨਿਮਰਤਾ ਨਾਲ ਚੱਲਣਾ, ਹੱਥੋਂ ਦੇ ਕੇ ਭਲਾ ਮਨਾਉਣਾ, ਥੋੜ੍ਹਾ ਸੌਣਾ ਖਾਵਣਾ। ਸਭ ਤੋਂ ਵੱਡੀ ਜਿਹੜੀ ਅਵਸਥਾ ਤੇ ਅੜਚਨ ਜਿਹੜੀ ਜਗਿਆਸੂ ਨੂੰ ਆਉਂਦੀ ਹੈ ਪਰਮਾਤਮਾ ਦੇ ਸਿਮਰਨ ਵਿੱਚ ਤੇ ਮਿਲਾਪ ਵਿੱਚ, ਉਹ ਹੁੰਦੀ ਹੈ ਨੀਂਦ। ਨੀਂਦ ਦਾ ਕਹਿੰਦੇ ਨਾ ਕਿ ਨੀਂਦ ਤੇ ਭੁੱਖ ਤੇ ਕਿਸੇ ਦਾ ਅੰਕੁਸ਼ ਨਹੀਂ ਹੁੰਦਾ, ਪਰ ਜਦੋਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਿਆਂ ਹੋਇਆਂ, ਗੁਰੂ ਦੇ ਉਪਦੇਸ਼ ਨੂੰ ਕਮਾਉਂਦਿਆਂ ਹੋਇਆਂ ਜਿਹੜਾ ਜੀਵ ਸਮਾਂ ਗੁਜ਼ਾਰਨ ਕਰਦਾ ਹੈ, ਉਸ ਦੇ ਅੰਦਰ ਇਹ ਗੁਣ ਵੀ ਪ੍ਰਵੇਸ਼ ਕਰ ਜਾਂਦਾ ਹੈ। ਥੋੜ੍ਹਾ ਸੌਣਾ ਖਾਵਣਾ, ਭਾਵ ਉਹਦੀ ਆਦਤ ਹੀ ਬਣ ਜਾਂਦੀ, ਉਹਦੀ ਬਿਰਤੀ ਐਵੇਂ ਦੀ ਬਣ ਜਾਂਦੀ, ਉਹਦੇ ਸਰੀਰ ਦੀ ਲੋੜ ਹੀ ਐਵੇਂ ਦੀ ਬਣ ਜਾਂਦੀ ਹੈ ਕਿ ਥੋੜ੍ਹਾ ਸੌਂ ਕੇ ਹੀ ਉਹਦੀ ਤ੍ਰਿਪਤੀ ਹੋ ਜਾਂਦੀ ਹੈ, ਥੋੜ੍ਹਾ ਖਾ ਕੇ ਹੀ ਉਹਦੀ ਤ੍ਰਿਪਤੀ ਹੋ ਜਾਂਦੀ ਹੈ। ਥੋੜ੍ਹਾ ਬੋਲਣ, ਨਾ ਉਹਨੂੰ ਕੋਈ ਬਹੁਤਾ ਬੋਲਣ ਦੀ ਆਦਤ ਰਹਿੰਦੀ ਹੈ, ਥੋੜ੍ਹਾ ਬੋਲਦਾ ਹੈ ਤੇ ਗੁਰਮਤਿ ਨੂੰ ਪ੍ਰਾਪਤ ਕਰ ਲੈਂਦਾ ਹੈ। ਘਾਲ ਖਾਏ ਸੁਕਿਰਤ ਕਰੇ, ਫਿਰ ਉਹ ਇਹ ਨਹੀਂ ਕਿ ਵਿਹਲਾ ਬੈਠ ਕੇ ਦੂਸਰਿਆਂ ਦੀ ਕਮਾਈ ਵੱਲ ਧਿਆਨ ਰੱਖੇ ਤੇ ਹੀ ਹਰ ਵੇਲੇ ਧਿਆਨ ਹੋਵੇ ਕਿ ਮੈਨੂੰ ਕੀ ਮਿਲ ਰਿਹਾ ਹੈ, ਬਲਕਿ ਉਹ ਮਿਹਨਤ ਕਰਕੇ ਆਪ ਵੀ ਖਾਂਦਾ ਹੈ, ਸੁਕਿਰਤ ਕਰਦਾ ਹੈ, ਭਾਵ ਸੋਹਣੀ ਕਿਰਤ ਨੂੰ ਅਪਣਾ ਕੇ ਮਿਹਨਤ ਕਰਕੇ ਖਾਂਦਾ ਹੈ। ਵੱਡਾ ਹੋਏ ਨਾ ਆਪ ਗਨਾਏ, ਇਉਂ ਉਸ ਦੇ ਅੰਦਰ ਇਤਨੇ ਵੱਡੇ ਗੁਣ ਆ ਜਾਂਦੇ ਹਨ ਕਿ ਸਮਾਜ ਦੇ ਵਿੱਚ ਉਹ ਬਹੁਤ ਵੱਡੀ ਪਦਵੀ ਪ੍ਰਾਪਤ ਕਰ ਲੈਂਦਾ, ਭਾਵ ਸਮਾਜ ਦੇ ਵਿੱਚ ਉਹਦਾ ਬਹੁਤ ਹੀ ਵਧੀਆ ਸਥਾਨ ਨਿਸ਼ਚਿਤ ਹੋ ਜਾਂਦਾ ਹੈ, ਸਤਿਕਾਰਯੋਗ ਸਥਾਨ ਨਿਸ਼ਚਿਤ ਹੋ ਜਾਂਦਾ ਹੈ। ਪਰ ਉਹਦੇ ਅੰਦਰ ਕਰ ਪੁੰਨੋ ਮਤਲਬ ਕਿ ਨਿਮਰਤਾ ਇੰਨੀ ਆ ਜਾਂਦੀ ਕਿ ਪੁੰਨ ਕਰਦਾ ਹੋਇਆ ਵੀ ਆਪਣੇ ਆਪ ਨੂੰ ਨਿਮਰਤਾ ਵਿੱਚ ਰੱਖਦਾ ਹੈ, ਨੀਵੇਂਪਨ ਵਿੱਚ ਰੱਖਦਾ ਹੈ, ਆਪਣੇ ਗੁਣਾਂ ਦੇ ਹਉਮੈ ਵਿੱਚ ਨਹੀਂ ਆਉਂਦਾ। ਸਾਧ ਸੰਗਤ ਮਿਲ ਗਾਵੰਦੇ ਰਾਤ ਦਿਹੇ ਨਿਤ ਚੱਲ ਚੱਲ ਜਾਏ। ਤੇ ਕਹਿੰਦੇ ਕਿ ਵੱਡਾ ਹੋਣ ਦੇ ਬਾਵਜੂਦ ਵੀ ਉਹ ਆਪਣਾ ਆਪ ਗਿਣਾਉਂਦਾ ਨਹੀਂ। ਸਾਧ ਸੰਗਤ ਵਿੱਚ ਮਿਲ ਕੇ ਉਹ ਪ੍ਰਮਾਤਮਾ ਦੇ ਗੁਣਾਂ ਦਾ ਗਾਇਨ ਕਰਦਾ ਹੈ। ਦਿਨ ਰਾਤ ਚੱਲ ਚੱਲ ਕੇ ਸੰਗਤ ਵਿੱਚ ਜਾਂਦਾ ਹੈ, ਪਰਉਪਕਾਰ ਕਰਨ ਜਾਂਦਾ ਹੈ ਤੇ ਸ਼ਬਦ ਤੇ ਸੁਰਤੀ ਪਰਚਾ ਕਰੇ, ਸਤਿਗੁਰ ਪਰਚੇ ਮਨ ਪਰਚਾਏ। ਤੇ ਸਤਿਗੁਰ ਦੇ ਪ੍ਰੇਮ ਵਿੱਚ ਆਪਣੇ ਮਨ ਨੂੰ ਪਰਚਾਉਂਦਾ ਹੈ ਤੇ ਸਤਿਗੁਰ ਦੀ ਖੁਸ਼ੀ ਨੂੰ ਪ੍ਰਾਪਤ ਕਰਦਾ ਹੈ। ਆਸਾ ਵਿੱਚ ਨਿਰਾਸ ਵਿਲਾਏ। ਇਉਂ ਉਹ ਆਪਣਾ ਜੀਵਨ ਜਿਹੜਾ ਹੈ, ਸਮਾਂ ਜੀਵਨ ਦਾ ਬਿਤਾਉਂਦਾ ਹੈ ਤੇ ਸੰਸਾਰ ਦੇ ਵਿੱਚ ਸ਼ੋਭਾ ਵੀ ਪ੍ਰਾਪਤ ਕਰਦਾ ਹੈ ਤੇ ਪ੍ਰਮਾਤਮਾ ਦੀ ਪ੍ਰਾਪਤੀ ਵੀ ਕਰ ਲੈਂਦਾ ਹੈ ਤੇ ਗੁਰੂ ਦੀ ਪ੍ਰਸੰਨਤਾ ਵੀ ਹਾਸਲ ਕਰ ਲੈਂਦਾ ਹੈ। ਸੋ ਇਸ ਕਰਕੇ ਆਓ ਸਾਧ ਸੰਗਤ, ਆਪਾਂ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਇਹੀ ਬੇਨਤੀ ਕਰੀਏ ਕਿ ਹੇ ਅਕਾਲ ਪੁਰਖ ਅੰਤਰਯਾਮੀ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ, ਆਪ ਜੀ ਨੇ ਸੁਮੱਤ ਬਖਸ਼ੀ ਹੈ ਕਿ ਸੁਣ ਅੰਧਾ ਕੈਸੇ ਮਾਰਗ ਪਾਵੇ, ਕਰ ਗਹਿ ਲਿਓ ਓੜ ਨਿਭਾਵੇ। ਹੇ ਪਰਮਾਤਮਾ, ਅਸੀਂ ਆਪਣੀ ਚਤੁਰਾਈ ਸਿਆਣਪਾਂ ਦੇ ਨਾਲ ਕੁਝ ਵੀ ਪ੍ਰਾਪਤ ਨਹੀਂ ਕਰ ਸਕਦੇ। ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਤਾਂ ਕਿ ਅਸੀਂ ਆਪ ਜੀ ਦੇ ਦਿੱਤੇ ਹੋਏ ਉਪਦੇਸ਼ ਨੂੰ ਕਮਾਉਂਦੇ ਹੋਏ ਅੰਮ੍ਰਿਤ ਵੇਲੇ ਦੀ ਸੰਭਾਲ ਕਰ ਸਕੀਏ। ਤੇ ਹੇ ਸਾਧ ਸੰਗਤ, ਮੇਰੀ ਆਪ ਜੀ ਅੱਗੇ ਹੱਥ ਜੋੜ ਕੇ ਸਨਿਮਰ ਬੇਨਤੀ ਹੈ ਕਿ ਸਾਰੇ ਆਪਾਂ ਇਸ ਉੱਦਮ ਵਿੱਚ ਲੱਗੀਏ ਕਿ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਆਪਣੇ ਜੀਵਨ ਨੂੰ ਸਫਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।